ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਟੌਪ ਬਰੀਡ ਤੇ ਇੱਕ ਗੱਭਣ ਆ ਬਾਈ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ ਵਧੀਆ, ਤੂੰ ਸੁਣਾ?
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੰਦੀਪ ਆ, ਪਿੰਡ ਮੱਝੂਕੇ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ ਭਰਾ ਆਪਣਾ, ਨੇੜੇ ਵੀਰੇ ਭਦੌੜ ਪੈ ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਭਰਾ, ਇਹਨੂੰ ਹਜੇ ਘੰਟਾ ਕੁ ਹੋਇਆ ਸੂਈ ਨੂੰ, ਅੱਧਾ ਪੌਣਾ ਘੰਟਾ ਹੋਇਆ ਇਹਨੂੰ ਸੂਈ ਨੂੰ ਹਜੇ।
ਹੂੰ ਘੰਟਾ ਹੋ ਗਿਆ। ਠੀਕ ਹੈ ਬਾਈ।
ਹਾਂ, ਬੱਚੀ ਆ ਬਾਈ, ਜਰਸੀ ਦੇਤੀ।
ਬੱਚਾ ਕੀ ਹੈ ਮਗਰ? ਬੱਚੀ ਚੰਗੀ ਹੈ ਨਾ ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ।
ਹਾਂ, ਜਮਾ ਬਲੈਕ ਜਰਸੀ ਆ ਬਾਈ, ਬਹੁਤ ਚੰਗੀ ਜ਼ਿਆਦੇ,
ਬੱਚੀ ਦੀ ਕੁਆਲਿਟੀ ਚੈੱਕ ਕਰ ਲਓ। ਹਾਂ, ਨਾੜੂਆ ਨਾਲ ਜੇਰ ਪੈ ਗਈ ਕਿ ਨਹੀਂ?
ਜਮਾ ਜਮਾ। ਨਹੀਂ ਜੇਰ ਹਜੇ ਤਾਂ ਬਾਈ ਅੱਧਾ ਪੌਣਾ ਘੰਟੇ ਹੋਇਆ ਨਾ ਸੂਈ ਨੂੰ।
ਹਾਂ, ਟਾਈਮ ਹੀ ਥੋੜਾ ਹੋਇਆ ਬਾਈ, ਜੇਰ ਬਸ ਪੈ ਜੂਗੀ, ਕੋਈ ਚੱਕਰ ਨਹੀਂ।
ਹਾਂ, ਬਾਕੀ ਇਹਦਾ ਬੈੜ ਦਾ ਰੰਗ ਰੁੰਗ ਦੇਖ ਤੂੰ ਕਿੰਨਾ ਚੰਗਾ, ਐਰ ਸ਼ਹਿਰ ਆ ਬਾਈ।
ਹਾਂ, ਕਿਹੜੀ ਬਰੀਡ ਹੈ? ਹੈਰ ਸ਼ਹਿਰ? ਐਰ ਸ਼ਹਿਰ ਆ ਬਾਈ, ਕਿਆ ਬਾਤ ਆ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਪ੍ਰਿੰਟ ਦੇਖੋ ਬੈੜ ਦਾ ਬਾਈ।
ਬਾਕੀ ਉਹ ਬਹਿ ਡੰਗ ਆ, ਕੋਈ ਐ ਨਹੀਂ, ਚਾਰੇ ਪਾਸਿਓਂ ਇੱਕੋ ਜਿਹਾ ਥਣ ਲੇਵਾ ਪੂਰਾ ਤੇਰੇ ਸਾਹਮਣੇ ਆ।
ਹੂੰ
ਲੈ
ਕਮਾਲ ਆ ਬਾਈ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ?
ਚਵਾਈ ਪੂਰੀ ਇੱਕ ਨੰਬਰ ਆ ਬਾਈ, ਪੂਰੀ ਇੱਕ ਨੰਬਰ।
ਇੱਕ ਨੰਬਰ। ਤੇ ਬੌਲਾ ਕੱਢਿਆ ਜਾਂ ਨਹੀਂ?
ਬੱਚੀ ਜਗ੍ਹਾ ਆ ਬਾਈ ਦੋ ਢਾਈ ਕਿਲੋ।
ਠੀਕ ਆ ਬਾਈ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਸ਼ਰਮਾ ਐਸਟੀਮੇਟ ਜਾਂ?
ਦੁੱਧ ਬਈ ਯਾਰ ਆਪਾਂ ਨੂੰ ਮਾਲਕਾਂ ਨੇ ਦੱਸਿਆ ਬਾਈ ਤੇਈ ਕਿਲੋ, ਪਰ ਵੀਹ ਕਿਲੋ ਬੱਚੀ ਪੂਰੇ ਆਰਾਮ ਨਾਲ ਕੱਢੀ ਜਾਊ।
ਹੂੰ
ਫਿਕਸ ਹਵਾਨੇ ਦੀ ਆ, ਕੋਈ ਟੁੱਟ ਮਾਨੀ ਕਿਸੇ ਪਾਸਿਓਂ ਆਏ ਨਹੀਂ, ਨਾ ਕਦੇ ਖਰਾਬ ਹੋਣ ਵਾਲਾ ਲੇਵਾ।
ਓਕੇ ਬਾਈ। ਹੂੰ ਸਹੀ ਗੱਲ ਆ ਬਾਈ।
ਚਾਹੇ ਅਗਲਾ ਦਸ ਸੂਏ ਚੋਲੇ, ਐ ਨਹੀਂ ਵੀ ਲੇਵਾ ਟੁੱਟ ਜੂਗਾ, ਲੇਵਾ ਛੱਡ ਜੂਗੀ, ਐਂ ਹੀ ਰਹਿਣਾ ਬੰਦ ਦਾ ਬੰਦ।
ਹੂੰ ਸਹੀ ਗੱਲ ਆ ਬਾਈ। ਫਿਟਿੰਗ ਲੇਵੇ ਦੀ ਬਾਲੀ ਤਕੜੀ ਆ, ਬਾਲੀ ਕਮਾਲ ਦੀ ਫਿਟਿੰਗ ਆ।
ਬਹੁਤ ਚੰਗੀ।
ਬਾਈ ਦੀ ਗੱਲ ਸਹੀ ਆ, ਛੇਤੀ ਕਿਤੇ ਲੇਵੇ ਨੂੰ ਪ੍ਰੋਬਲਮ ਨਹੀਂ ਆਉਂਦੀ ਮਸਟੈਟਸ ਵਗੈਰਾ ਦੀ, ਤੇ ਥਣ ਬਹੁਤ ਚੰਗਾ ਲੈ।
ਬਾਕੀ ਬੱਚੀ ਦਾ ਮੂਹਰ ਨੂੰ ਹਵਾਨਾ ਬਹੁਤ ਆ, ਜ਼ਿਆਦਾਤਰ ਮੂਹਰ ਨੂੰ ਹੀ ਆ।
ਹੂੰ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਜਿਵੇਂ ਮਿਣ ਕੇ ਲਾਇਆ ਹੁੰਦਾ। ਖੋਲ ਦੇ ਬਾਈ, ਤੋਰ ਕੇ ਵਿਖਾ ਦੇ।
ਬਾਕੀ ਕੱਦ ਕੱਦ ਕਾਠ ਬਹੁਤ ਆ, ਰੰਗ ਬੜਾ ਪਿਆਰਾ, ਗਰਮੀ ਵਾਲੀ ਵੀ ਆ, ਸਿਆਲ ਵਾਲੀ ਵੀ ਆ, ਐ ਨਹੀਂ ਵੀ ਗਰਮੀ ਚ ਆ ਕੇ ਤੰਗ ਕਰੂਗੀ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ। ਤੇ ਮਿਲਦੀ ਬਹੁਤ ਘੱਟ ਐਰ ਸ਼ਹਿਰ ਬਰੀਡ ਤੇ ਮੰਗ ਬਹੁਤ ਆ ਬਾਈ। ਬੈੜ ਖੈਰ ਚੰਗੀ ਆ, ਚੰਗੀ ਆ ਬਰੀਡ, ਥਣ ਲੇਵੇ ਦੀ ਨੰਬਰ ਵਨ ਆ ਗਈ। ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਆ। ਕੁਆਲਿਟੀ ਚੈੱਕ ਕਰ ਲਓ ਬੈੜ ਦੀ, ਕਮਾਲ ਦੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰਿਆ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ ਨਾ?
ਮੁੱਲ ਯਾਰ ਬਾਈ ਜਿੰਨਾ ਮਰਜ਼ੀ ਕਰਾ ਲਾ, ਸੱਤਰ ਕਰਾ ਲਾ, ਪਝੱਤਰ ਕਰਾ ਲਾ, ਪੈਂਹਠ ਕਰਾ ਲਾ, ਬਾਹਠ ਹਜ਼ਾਰ ਦੀ ਬੱਚੀ ਦੇ ਪੈਸੇ ਗਿਣਨੇ ਆਪਾਂ।
ਹੂੰ ਠੀਕ ਆ, ਠੀਕ ਆ ਬਾਈ।
ਹਾਂ
ਜਮਾ ਜਾਇਜ਼ ਮੁੱਲ ਆ। ਮੁੱਲ ਕਰਾਉਣਾ ਸੱਤਰ, ਪਝੱਤਰ, ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਬਾਈ, ਐਡਾ ਪਿਆਰਾ ਕਲਰ, ਬੱਚੀ ਐਰ ਸ਼ਹਿਰ ਛੇਤੀ ਮਿਲਦੀ ਨਹੀਂ ਭਰਾ ਮੇਰਿਆ।
ਹੂੰ ਸਹੀ ਗੱਲ ਆ, ਨਹੀਂ ਮਿਲਦੀ ਬਾਈ, ਬਹੁਤ ਸਾਫ਼ ਆ ਬਾਈ।
ਬੱਚੀ ਥੱਲੋਂ ਬਹੁਤ ਸਾਫ਼ ਆ, ਕੋਈ ਐ ਨਹੀਂ ਸਾਈਡ ਨਹੀਂ, ਕੁਛ ਨਹੀਂ, ਥੱਲੋਂ ਇੰਨੀ ਪਲੇਅਰ ਆ।
ਹੂੰ
ਬਾਕੀ ਮਗਰ ਬੱਚਾ ਬਹੁਤ ਚੰਗਾ, ਕਿਉਂ ਜਰਸੀ ਆ ਬਾਈ, ਮਗਰ ਤਿਆਰ ਹੋ ਜੂ।
ਬਹੁਤ ਚੰਗਾ। ਕਿਉਂ? ਹਾਂ, ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਇਹਨੇ ਵੀ ਨਾਲ ਹੀ ਕਰਨਾ।
ਇਹ ਕਿਹੜਾ ਮਿਲਦੀਆਂ ਜਰਸੀਆਂ, ਨਾਲੇ ਇੱਧਰਲੀ ਖੁਦ ਆਪਣੀ ਪੰਜਾਬ ਦੀ ਬਰੀਡ ਤਿਆਰ ਹੋਊਗੀ।
ਹੂੰ ਸਹੀ ਗੱਲ ਆ ਬਾਈ। ਤੇ ਵੱਡੀ ਗੱਲ ਮੁੱਲ ਦੀ ਆ, ਮੁੱਲ ਵੀ ਜਮਾ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਰੱਖਿਆ ਤੇ ਬਰੀਡ ਬਹੁਤ ਚੰਗੀ ਆ।
ਜੇ ਕੋਈ ਆਹ ਭਾਅ ਦੀ ਬੈਠ ਦੇ ਦੇ ਯਾਰ, ਆਪਾਂ ਦੇਣਦਾਰ ਆ, ਹੋਰ ਦੱਸ, ਇਹੋ ਜਿਹਾ ਭਾਅ ਨਹੀਂ ਮਿਲਦਾ ਕਿਤੇ।
ਹੂੰ ਸਹੀ, ਨਹੀਂ ਮਿਲਦਾ ਬਾਈ, ਛੇਤੀ ਨਹੀਂ ਮਿਲਦਾ। ਸਹੀ ਗੱਲ ਆ। ਫੁੱਲ ਬਰੀਡ, ਫੁੱਲ ਕੱਦ, ਲੇਵਾ ਕਮਾਲ, ਮੁੱਠੀ ਵਾਲਾ ਥਣ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਡਾਕਟਰ, ਤੇ ਇਹ ਹਜੇ ਲੈ ਜੂ ਭਰਾ ਮੇਰਿਆ ਪੰਜ ਚਾਰ ਦਿਨ ਕੱਢ ਜਾਂਦੀ।
ਹੂੰ ਪੰਜ ਤੋਂ ਚਾਰ ਦਿਨ ਲੈਂਦੀ ਆ।
ਹਾਂ,
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਵੀਰੇ?
ਇਹਦਾ ਹੈਗਾ ਬਾਈ ਚੌਵੀ ਪੱਚੀ ਕਿਲੋ ਦਾ।
ਚੌਵੀ ਪੱਚੀ ਲੀਟਰ ਦਾ।
ਹਾਂ, ਇਹ ਤਾਂ ਮੌਜ ਨਹੀਂ ਦਊ ਲੈ,
ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਚੰਗਾ, ਫੁੱਲ ਕੱਦ ਆ, ਬਰੀਡ ਫੁੱਲ ਆ, ਬਰੀਕੀ ਚ ਤੇ ਲੰਮੀ ਲੰਮੀ ਫੁੱਲ ਆ, ਕਰਮ ਵਾਲੀ ਫੁੱਲ ਕੱਦ ਦੀ ਆ।
ਫੁੱਟ ਵਾਂਗੂ ਲੇਵਾ ਤਾਂ ਮੂਹਰ ਨੂੰ ਆ ਬਾਈ ਇਹਦਾ। ਲੰਮਾਈ ਤਾਂ ਬਹੁਤ ਆ ਬਾਈ ਬੈੜ ਦੀ, ਕੱਦ ਘਾਟ ਬਹੁਤ ਆ।
ਤੇ ਝੋਲ ਦੇਖੋ ਲੈ, ਲੇਵਾ ਦੇਖੋ, ਲੇਵਾ ਕਮਾਲ ਦਾ, ਹਾਲੇ ਕੱਚੀ ਕੱਚੀ ਆ ਬਈ।
ਲੇਵਾ ਤਾਂ ਹਜੇ ਬਾਈ ਇਹਨੇ ਸੂਣ ਲੱਗੀ ਨੇ ਕੁਛ ਹੋਰ ਹੀ ਕਰ ਦੇਣਾ ਡਾਕਟਰ, ਓਨਾ ਹੀ ਮੂਹਰ ਨੂੰ ਆ, ਓਨਾ ਹੀ ਲੇਵਾ ਮਗਰ ਨੂੰ ਬਣਾ ਜਾਣਾ ਬੈੜ ਨੇ।
ਹੂੰ ਹੋਰ ਹੀ ਕਰ ਦੇਣਾ ਉਹਨੇ ਹੀ ਮਗਰ ਨੂੰ ਆ ਹਨਾ। ਤੇ ਕੀ ਮੁੱਲ ਆ ਭਰਾ ਜਾਇਜ਼ ਜਿਹਾ ਫਿਰ ਕੱਚੀ ਕੱਚੀ ਦਾ?
ਬਾਈ ਮੁੱਲ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਬਾ ਬਹੱਤਰ ਹਜ਼ਾਰ ਦੀ ਬੈੜ ਹੀ ਦੇਣੀ।
ਹੂੰ ਚੱਕ ਬਈ, ਜਮਾਂ ਜਾਇਜ਼ ਮੁੱਲ ਆ।
ਅੱਜ ਆਫਰ ਹੀ ਆ, ਬਹੁਤ ਟਾਈਮ ਬਾਅਦ ਵੀਡੀਓ ਪਾਈ ਆ, ਕੋਈ ਮੁੱਲ ਨਹੀਂ ਬਸ ਕਰਨੇ, ਦੇਣੇ ਹੀ ਆ ਬਸ ਜਿੰਨੇ ਦੀਆਂ ਹੈਗੀਆਂ।
ਸਹੀ ਗੱਲ ਆ ਬਾਈ। ਹੂੰ ਕੁਛ ਤਾਂ ਬਾਈ ਨੇ ਬਾਈ ਹਾਂ ਟਾਈਮ ਬਾਅਦ ਵੀਡੀਓ ਪਾਈ ਆ, ਕੁਛ ਨਵਾਂ ਸਾਲ ਆ, ਬਾਈ ਕਹਿੰਦਾ ਮੁੱਲ ਆਪਾਂ ਜਮਾਂ ਹੀ ਖਿੱਚ ਕੇ ਰੱਖਣੇ।
ਕੋਈ ਇਹੋ ਜਿਹੀ ਗਾਂ ਇੰਨੀ ਲੰਬੀ ਕੋਈ ਦੇ ਕੇ ਦਿਖਾ ਦੇ। ਇਹ ਜਮਾਂ ਬਾਈ ਆਖਰੀ ਦਿਨ ਦਾ ਚੌਵੀ ਦਾ ਇੱਕ ਤੋਹਫਾ ਹੀ ਮੰਨ ਤੂੰ।
ਹੂੰ ਸਹੀ ਗੱਲ ਆ, ਤੋਹਫਾ ਹੀ ਮੰਨ ਨਵੇਂ ਸਾਲ ਦਾ ਬਾਈ ਕਹਿੰਦਾ ਮੁੱਲ ਜਮਾਂ ਜਾਇਜ਼ ਆ, ਬਹੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ ਕਹਿੰਦਾ। ਲੇਵਾ ਦੇਖੋ, ਹੂੰ ਚੌੜੀ ਚੂੜੀ ਬਈ, ਲੰਮੀ ਲੰਮੀ ਕੱਦ ਵਾਲੀ ਬਰੀਡ ਫੇਸ।
ਬਾਕੀ ਤੂੰ ਹਜੇ ਗਾਂ ਨੇ ਬਣਨਾ ਬਹੁਤ ਆ ਬਾਈ। ਲੈ ਇੱਥੇ ਲੇਵਾ ਲੈ ਕੇ ਸੋਣਾ ਬੈੜ ਨੇ।
ਹਾਂ ਬਾਈ, ਪੰਡ ਵਾਲਾ ਲੇਵਾ ਲੈ ਕੇ ਫਿਰ ਸੂਣਾਗਾ। ਬਰੀਡ ਇੱਕ ਨੰਬਰ ਆ, ਫੇਸ ਦੇਖੋ ਬੋਦੀ ਬਾਦੀ ਪੂਰੀ ਚੰਗੀ ਆ। ਲੈ ਚੱਲ ਬਾਈ, ਬਰੀਕੀ ਜਾਂ ਹਜੇ ਲੇਵਾ ਹੋਰ ਵੀ ਦੇਖੋ, ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ।
ਬਾਕੀ ਥਣ ਭਾਈ ਚਾਹੇ ਬੁੜੀਆਂ ਵਾਲਾ ਚੋਈ ਜਾਣਾ, ਇਹ ਨਹੀਂ ਵੀ ਗੂਠਿਆਂ ਵਾਲਾ ਗਾ, ਪੂਰਾ ਮੁੱਠੀ ਵਾਲਾ ਥਣ,
ਹੂੰ ਸਹੀ ਗੱਲ ਆ ਬਾਈ, ਹੱਥੀ ਚੋਲਾ ਮਸ਼ੀਨਾਂ ਚੋਲਾ ਇੱਕ ਬਰਾਬਰ ਆ।
ਜਿਵੇਂ ਮਰਜ਼ੀ ਚੋਲਾ ਬਾਈ।
ਤੇ ਲੇਵਾ ਦੇਖੋ, ਲੈ ਢਿੱਲ ਦੇਖੋ, ਸਾਰੀਆਂ ਬਰੀਕੀਆਂ ਕੱਢੂਗੀ ਤੇ ਫੇਰ ਸੂਗੀ।
ਧਾਰ ਧੂਰ ਬਹੁਤ ਚੰਗੀ ਚੰਗੀ ਲੱਗੀ ਵਾ ਬੈੜ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ, ਇੱਕ ਨੰਬਰ ਵਹਿੜਾ, ਮੁੱਲ ਵੀ ਜਮਾਂ ਬਾਈ ਨੇ ਜਾਇਜ਼ ਹੀ ਰੱਖਿਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।